ਸਾਹਿਬ, ਵੱਡਾ ਇਕੱਠ ਅੱਜ ਵੇਖਣ ਨੂੰ ਮਿਲ ਰਿਹਾ ਹੈ, ਕਿਸ ਢੰਗ ਦੇ ਨਾਲ ਦੇਖਦੇ ਹੋ ਇਸ ਸੀਟ ਦੇ ਉੱਪਰ ਕੀ ਕੁਝ ਰਹਿਣਗੇ ਰੁਝਾਨ ਲੋਕਾਂ ਦੇ?
ਤੁਹਾਡੇ ਸਾਹਮਣੇ ਤੁਸੀਂ ਦੇਖਿਆ ਜੀ, ਤੁਸੀਂ ਕਵਰ ਕੀਤਾ ਸਾਰਾ ਪ੍ਰੋਗਰਾਮ, ਲੋਕਾਂ ਦਾ ਉਤਸ਼ਾਹ ਤੇ ਨੌਜਵਾਨ ਹੋਣ, ਮਹਿਲਾਵਾਂ ਹੋਣ, ਬਜ਼ੁਰਗ ਹੋਣ, ਸਾਰੇ ਆਏ ਆ ਤੇ ਆਪ ਜਿਵੇਂ ਸੀਐਮ ਸਾਹਿਬ ਆਪ ਬੋਲ ਕੇ ਗਿਆ, ਤੁਸੀਂ ਦੇਖ ਸਕਦੇ ਹੋ।
ਜੀ
ਸਤਿ ਸ਼੍ਰੀ ਅਕਾਲ।
ਜੀ, ਕਹਿੰਦੇ ਵਿਰੋਧੀ ਜਿਹੜੇ ਨੇ ਉਹ ਸੋਚ ਰਹੇ ਨੇ ਕਿ ਚੋਣ ਕਿੱਥੇ ਉਹਨਾਂ ਦੀ ਪਾਰਟੀ ਉਹਨਾਂ ਨੂੰ ਨਾ ਲੜਾ ਲੇ, ਇਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਨਜ਼ਰ ਆ
ਇਦਾਂ ਦੇ ਹਾਲਾਤ ਹੈ ਤੁਹਾਡੇ ਸਾਹਮਣੇ ਤੇ ਤੁਸੀਂ ਖੁਦ ਦੇਖੋ ਕਿ ਕੀ ਹਾਲ ਹੈ ਵੀਰਾ ਜੀ, ਸਤਿ ਸ਼੍ਰੀ ਅਕਾਲ। congress ਦੇ ਹਾਲਾਤ ਦੇਖੋ ਕਿ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਨੇ, ਮੋਹਾਲੀ ਹੈ, ਖਰੜ ਹੈ, ਚਮਕੌਰ ਸਾਹਿਬ ਹੈ, ਰੋਪੜ ਹੈ, ਅਨੰਦਪੁਰ ਸਾਹਿਬ ਹੈ, ਬੰਗਾ, ਨਵਾਂ ਸ਼ਹਿਰ, ਗੜ੍ਹਸ਼ੰਕਰ, ਇਹ ਨੌ ਵਿਧਾਨ ਸਭਾ ਹਲਕੇ 'ਚ ਉਹਨਾਂ ਨੂੰ ਇੱਕ ਵੀ ਇਦਾਂ ਦਾ ਕਾਂਗਰਸੀ ਨਹੀਂ ਲੱਭਿਆ। ਠੀਕ ਹੈ, ਸੋਲਾਂ ਲੱਖ ਦੀ ਆਬਾਦੀ ਹੈ, ਠੀਕ ਹੈ, ਉਹ ਕਲੇਮ ਕਰਦੇ ਇੱਥੇ ਉਹਨਾਂ ਦੇ ਵੱਡੇ ਵੱਡੇ ਲੀਡਰ ਰਹੇ ਨੇ, ਇੱਕ ਵੀ ਇਦਾਂ ਦਾ ਕਾਂਗਰਸੀ ਨਹੀਂ ਲੱਭਿਆ। ਦਾ ਮਤਲਬ ਇੰਡੀਅਨ ਨੈਸ਼ਨਲ congress ਨੇ ਡਿਕਲੇਅਰ ਕਰ ਦਿੱਤਾ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਨੌ ਦੇ ਨੌ ਵਿਧਾਨ ਸਭਾ ਹਲਕਿਆਂ 'ਚ congress ਨਿਕੰਮੇ ਨੇ, ਨਾ ਕਾਬਲ ਨੇ। ਇਸ ਕਰਕੇ ਦੋ ਸੌ ਕਿਲੋਮੀਟਰ ਤੁਸੀਂ ਆਪ ਨਾਲ ਹੀ ਬੱਸ ਅੱਡਾ ਹੈ, ਰੋਪੜ ਤੋਂ ਸਿੱਧੀ ਸੰਗਰੂਰ ਨੂੰ ਬੱਸ ਨਹੀਂ ਜਾਂਦੀ, ਉੱਥੋਂ ਲੈ ਕੇ ਜਾਣੀ ਤੁਹਾਨੂੰ ਜੇ ਅਗਰ ਬੰਦੇ ਲੈ ਕੇ ਆਣੇ ਪੈ ਰਹੇ ਆ ਤਾਂ ਤੁਸੀਂ ਆਪ ਹਾਲਾਤ ਦੇਖੋ।
ਜੀ। ਉਹਨਾਂ ਦੀ ਉਮੀਦਵਾਰੀ ਨੂੰ ਕਿੱਦਾਂ ਦੇਖਦੇ ਹੋ, ਕਿਉਂਕਿ ਬੱਸ ਤੇ ਨਹੀਂ ਜਾਂਦੀ ਲੇਕਿਨ ਉਹ ਪਹੁੰਚ ਗਏ ਨੇ।
ਤੁਹਾਨੂੰ ਮੈਂ ਦੱਸ ਮੈਂ ਤੁਹਾਨੂੰ ਦੱਸ ਤਾਂ ਸਕਦਾ ਨਾ ਜੀ, ਤੁਹਾਨੂੰ ਦੱਸ ਤਾਂ ਸਕਦਾ, ਜਿਨ੍ਹਾਂ ਨੂੰ ਪਤਾ ਹੀ ਨਹੀਂ, ਜਿਨ੍ਹਾਂ ਨੂੰ ਇਲਾਕੇ ਦਾ ਨਹੀਂ ਪਤਾ, ਮੰਗਾਂ ਦਾ ਨਹੀਂ ਪਤਾ, ਠੀਕ ਹੈ, ਤੁਸੀਂ ਦੱਸੋ ਕੋਈ ਲੋਕਲ ਕੀ ਨੌ ਚੋਂ ਕਿਤੋਂ ਵੀ ਨਹੀਂ ਮਿਲਿਆ, ਬੰਗੇ ਤੋਂ ਦੇ ਦਿੰਦੇ, ਮੋਹਾਲੀ ਤੋਂ ਦੇ ਦਿੰਦੇ।
ਰਾਜਾ ਵੜਿੰਗ ਵੀ ਲੁਧਿਆਣੇ ਤੋਂ ਚੋਣ ਲੜ ਰਹੇ ਨੇ।
ਦੇਖੋ ਜੀ, ਮੈਂ ਫਿਰ ਇਹ ਕਹੂੰਗਾ, ਮੈਂ ਆਪਣੇ ਹਲਕੇ ਬਾਰੇ ਗੱਲ ਕਰ ਸਕਦਾ, ਠੀਕ ਹੈ ਨਾ ਜੀ। ਅਸੀਂ ਦੋ ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਜੋ ਕੰਮ ਕੀਤੇ ਹੈ, ਜੋ ਸਰਕਾਰ ਨੇ ਕੰਮ ਕੀਤੇ, ਉਹ ਲੈ ਕੇ ਲੋਕਾਂ 'ਚ ਜਾਵਾਂਗੇ।
ਕਹਿੰਦੇ ਤੁਹਾਡਾ ਵੀ ਰਿਪੋਰਟ ਕਾਰਡ ਹੈ ਔਰ ਰਿਪੋਰਟ ਕਾਰਡ ਦਾ ਤੁਹਾਡਾ ਵੀ ਰਿਜ਼ਲਟ ਆਊਗਾ।
ਬਿਲਕੁਲ ਜੀ, ਬਿਲਕੁਲ। ਦੇਖੋ, ਕੋਈ ਵੀ ਇਲੈਕਸ਼ਨ ਕਿਸੇ ਵੀ ਨੁਮਾਇੰਦੇ ਦਾ ਰਿਪੋਰਟ ਕਾਰਡ ਹੁੰਦਾ। ਅਸੀਂ ਮਿਹਨਤ ਕਰ ਰਹੇ ਹਾਂ, ਨਿਮਰਤਾ ਦੇ ਨਾਲ ਜਾ ਰਹੇ ਹਾਂ ਤੇ ਲੋਕ ਪਿਆਰ ਦਿੰਦੇ ਨੇ ਤੇ ਬਹੁਤ ਡੈਮੋਕ੍ਰੇਸੀ ਹੈ, ਬਹੁਤ ਸਿਆਣੀ ਜਨਤਾ ਹੈ, ਬਹੁਤ ਸਿਆਣਾ ਉਹਨਾਂ ਦਾ ਫੈਸਲਾ ਹੋਊਗਾ।
ਜੀ ਬਿਲਕੁਲ, ਦੇਖੋ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ Harjot Bains ਕੈਬਨਿਟ ਮਿਨਿਸਟਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਜਦੋਂ ਵੀ ਚੋਣ ਹੁੰਦੀ ਹੈ ਤੇ ਉਸ ਹਲਕੇ ਦੇ ਲੀਡਰਾਂ ਦਾ ਰਿਪੋਰਟ ਕਾਰਡ ਜਿਹੜਾ ਉਹ ਮਾਇਨੇ ਰੱਖਦਾ। ਅਸੀਂ ਕਹਿੰਦੇ ਵਿਕਾਸ ਦਾ ਏਜੰਡਾ ਲੈ ਕੇ ਲੋਕਾਂ ਦੇ ਵਿਚਾਲੇ ਗਏ ਆ, ਕੰਮ ਕੀਤੇ ਆ, ਤਾਂ ਹੀ ਲੋਕਾਂ ਤੋਂ ਵੋਟ ਅਪੀਲ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਵੇਖਣ ਵਾਲੀ ਗੱਲ ਰਹੇਗੀ ਕਿ ਇਹਨਾਂ ਨੇ ਜਿਹੜਾ ਦਾਅਵਾ ਕੀਤਾ ਹੈ ਜਿੱਤ ਦਾ, ਕਿਆ ਇੱਥੋਂ ਦੀ ਜਿਹੜੀ ਜਨਤਾ ਉਹ ਇਹਨਾਂ ਦੇ ਦਾਅਵੇ ਨੂੰ ਪ੍ਰਵਾਨ ਕਰਦੀ ਹੈ ਜਾਂ ਫਿਰ ਨਹੀਂ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਰੋਪੜ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।